ਕੌਡੀ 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 ਕੌਡੀ।
ਦਰਸ਼ਕ ਵੀਰੋ, ਮਿਲਾਉਣ ਜਾ ਰਹੇ ਆ, ਉਹਦਾ ਆਪਾਂ ਆਪਾਂ ਸਨਮਾਨ ਜਿਹੜਾ ਕਰਨਾ ਹੈ ਔਰ ਉਹਦੇ ਲਈ ਆਪਾਂ ਪੈਸੇ ਨਹੀਂ ਇਕੱਤਰ ਕਰਨੇ ਵੇ, ਸਿਰਫ ਇੱਕ ਮਿਲਾਉਣਾ ਹੀ ਹੈ ਤੁਹਾਨੂੰ। ਵਜਨੀ ਕਬੱਡੀ ਦਾ ਜ਼ਿਲ੍ਹੇ ਜਲੰਧਰ ਦਾ ਜੰਡੂ ਸਿੰਘੇ ਪਿੰਡ ਦਾ ਬਹੁਤ ਚੋਟੀ ਦਾ ਖਿਡਾਰੀ। ਮੁੰਡੇ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਐ, ਉਹਨਾਂ ਨੂੰ ਪਤਾ ਹੈ ਵੀ ਕਾਢੀ ਜੰਡੂ ਸਿੰਘੇ ਵਾਲਾ ਕਿਹੋ ਜਿਹਾ ਪਲੇਅਰ ਹੋਇਆ ਸਾਡੀ ਖੇਡ ਕਬੱਡੀ ਦਾ। ਔਰ ਲੈ ਵੀ ਕਾਢੀ ਵੀਰ, ਤੂੰ ਆ ਜਾ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ। ਇਹ ਨੌਜਵਾਨ ਦੀ ਮੈਂ ਦੁੱਖ ਦੀ ਜਿਹੜੀ ਕਹਾਣੀ ਛੇੜਾਂ ਨਾ ਮੇਰੇ ਵੀਰੋ, ਤੇ ਬਹੁਤ ਵੱਡਾ ਦੁਖਾਂਤ ਹੈ ਪਰਿਵਾਰ ਦੇ ਵਿੱਚ। ਪਹਿਲਾ ਭਰਾ ਗਿਆ ਇਸ ਦੁਨੀਆ ਤੋਂ, ਫਿਰ ਵੱਡਾ ਭਤੀਜਾ ਗਿਆ ਇਸ ਦੁਨੀਆ ਤੋਂ ਤੇ ਫਿਰ ਛੋਟਾ ਭਤੀਜਾ ਇਸ ਦੁਨੀਆ ਤੋਂ ਚਲਿਆ ਗਿਆ। ਉਹ ਰੱਬ ਨੂੰ ਪਿਆਰੇ ਹੋ ਗਏ ਮੇਰੇ ਵੀਰੋ। ਪਰ ਇਹ ਨੌਜਵਾਨ ਅੱਜ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਇਹ ਕਾਢੀ ਆ ਜੰਡੂ ਸਿੰਘੇ ਵਾਲਾ। ਮੈਂ ਬੇਨਤੀ ਕਰੂੰਗਾ, ਸਾਰੇ ਇੱਕ ਵਾਰੀ ਜ਼ੋਰਦਾਰ ਇਸ ਨੌਜਵਾਨ ਦੇ ਲਈ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਵੀਰ ਨੇ ਪੁੱਛਿਆ ਪੱਤਰਕਾਰ ਨੇ ਵੀ ਤੂੰ ਜਦੋਂ ਵਜਨੀ ਕਬੱਡੀ ਖੇਡਦਾ ਸੀਗਾ ਵੀ ਤੈਨੂੰ ਕਿਹੜਾ ਜਾਫੀ ਜਿਹੜਾ ਜ਼ਿਆਦੇ ਹਾਰਡ ਟਾਈਮ ਦਿੰਦਾ ਰਿਹਾ ਹੈ? ਕਹਿੰਦਾ ਮੱਲਣ ਵਾਲਾ ਬਾਜਾ ਜਿਹੜਾ ਮੈਨੂੰ ਫੜਦਾ ਰਿਹਾ ਹੈ ਔਰ ਉਹ ਤੋਂ ਮੈਂ ਭੱਜਦਾ ਵੀ ਰਿਹਾ ਹੈ। ਲੈ ਵੀ ਕਾਢੀ, ਮੈਂ ਤੇਰੀ ਖੇਡ ਵੇਖੀ ਹੈ। ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਸੱਤਰ ਕਿਲੋ ਭਾਰ ਦੇ ਵਿੱਚ ਜਿਹੜਾ ਮੇਰੇ ਵੀਰੋ ਕੈਨੇਡਾ ਖੇਡਿਆ ਸੀਗਾ ਐਬਸਫੋਰਡ ਕਬੱਡੀ ਕਲੱਬ ਵੱਲੋਂ। ਔਰ ਅੱਜ ਇਸ ਨੌਜਵਾਨ ਦੇ ਲਈ ਤਾਰੀ ਨਿਊਜ਼ੀਲੈਂਡ, ਦੀਪ ਮਠੱਡਾ, ਕਾਲਾ ਕੌਲਗੜ੍ਹ, ਸੋਹਣ ਰੁੜਕੀ ਤੇ ਬਿੰਦੂ ਫਰਾਲੇ ਵੱਲੋਂ, ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਵੱਲੋਂ ਸਤਵੰਜਾ ਸੌ ਡਾਲਰ ਜਿਹੜਾ ਹੈ ਇਸ ਨੌਜਵਾਨ ਨੂੰ ਇਹਦੇ ਇਲਾਜ ਦੇ ਲਈ ਮੇਰੇ ਵੀਰੋ ਦਿੱਤਾ ਜਾ ਰਿਹਾ ਸਰਾਭੇ ਦੀ ਧਰਤੀ ਤੇ। ਔਰ ਇੱਕ ਜਿਹੜੀ ਪੰਜਾਹ ਹਜ਼ਾਰ ਦੀ ਰਾਸ਼ੀ ਹੋਰ ਇਹਦੇ ਪੁਰਾਣੇ ਸਾਥੀ ਕਬੱਡੀ ਦੇ ਖਿਡਾਰੀ ਸਾਡੇ ਵੀਰ ਭਿੰਦੀ ਹਿੰਮਤਪੁਰਾ ਇਟਲੀ ਔਰ ਨਾਲ ਭਿੰਦੀ ਹਿੰਮਤਪੁਰਾ ਇਟਲੀ, ਜੱਸਾ ਧਨੌਲਾ ਇਟਲੀ, ਮੀਆਂ ਵਿੰਡੀਆ ਸੱਤਾ, ਗੋਪੀ ਮਜਾਰਾ ਤੇ ਗੁਰਦੀਪ ਹਿੰਮਤਪੁਰੇ ਹੋਣਾਂ ਵੱਲੋਂ ਵੀ ਇਕਵੰਜਾ ਹਜ਼ਾਰ ਰੁਪਇਆ ਇਸ ਨੌਜਵਾਨ ਨੂੰ ਅੱਜ ਦੀ ਹੈਲਪ ਵਜੋਂ ਦਿੱਤਾ ਜਾ ਰਿਹਾ ਹੈ। ਇੱਕ ਵਾਰੀ ਸਾਰੇ ਭਰਾ ਉਹਨਾਂ ਵੀਰਾਂ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ, ਕਿਉਂਕਿ ਇਸ ਤਰ੍ਹਾਂ ਦੇ ਮੁੰਡਿਆਂ ਨੂੰ, ਜਿਹੜੇ ਬੰਦਿਆਂ ਤੇ ਮਾੜਾ ਟਾਈਮ ਚੱਲਦਾ ਹੈ, ਅਸੀਂ ਉਹਨਾਂ ਨੂੰ ਸਾਂਭਾਂਗੇ ਤੇ ਫੇਰ ਹੀ ਮੇਰੇ ਵੀਰੋ ਸਾਡੀ ਖੇਡ ਕਬੱਡੀ ਦਾ ਜਿਹੜਾ ਉਹ ਵਜੂਦ ਰਹਿਣਾ ਹੈ। ਮੈਂ ਇਟਲੀ ਵਾਲੇ ਸਾਰੇ ਭਰਾਵਾਂ ਦਾ, ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੈ। ਪ੍ਰਾਪਤ ਕਰੂਗਾ। ਲੈ ਵੀ ਕਾਢੀ ਵੀਰ, ਤੁਹਾਡਾ ਧੰਨਵਾਦ ਹੈ। ਇਹ ਪੰਜਾਹ ਹਜ਼ਾਰ ਰੁਪਇਆ ਇਟਲੀ ਵਾਲੇ ਭਰਾਵਾਂ ਵੱਲੋਂ ਇਸ ਨੌਜਵਾਨ ਦੀ ਹੈਲਪ ਦੇ ਲਈ ਆਇਆ ਹੈ। ਬਹੁਤ ਬਹੁਤ ਸਤਿਕਾਰ ਕਰਦੇ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹੈ। ਹੁਣ ਕਈ ਵੀਰ ਇਹ ਸੋਚਦੇ ਹੋਣਗੇ ਵੀ ਯਾਰ ਵੀਰੀ ਦਾ ਪਿੰਡ ਨਾਲ ਸੀਗਾ, ਵੀ ਵੀਰੀ ਦਾ ਵੀ ਕਰਨਾ ਚਾਹੀਦਾ ਸੀ। ਪਰ ਅਸੀਂ ਤੁਹਾਨੂੰ ਦੱਸ ਦਈਏ, ਵੀਰੀ ਢੈਪੀ ਦੇ ਲਈ ਯੂਰਪ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ ਔਰ ਅਮਰੀਕਾ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਸੰਗਤ ਨੇ ਜਿਹੜੀ ਮੇਰੇ ਵੀਰੋ ਸਪੋਰਟ ਭੇਜੀ ਹੈ।
ਉਸ ਨੌਜਵਾਨ ਦਾ ਵੀ ਇਲਾਜ ਜਿਹੜਾ ਹੈ ਲਗਾਤਾਰ ਚੱਲ ਰਿਹਾ ਹੈ। ਸਾਡਾ ਇਹ ਫਰਜ਼ ਬਣਦਾ, ਜੇ ਕੋਈ ਡਿੱਗਿਆ ਬੰਦਾ ਹੈ ਔਰ ਜੇ ਕੋਈ ਟੁੱਟਿਆ ਬੰਦਾ ਹੈ, ਤਾਂ ਮੇਰੇ ਵੀਰੋ ਸਾਡਾ ਸਭ ਦਾ ਫਰਜ਼ ਬਣਦਾ ਹੈ ਮੇਰੇ ਵੀਰੋ ਉਹਨੂੰ ਜੋੜਨ ਦਾ। ਇਹ ਸਤਿਕਾਰ ਹੈ। ਲੈ ਵੀ ਕਾਡੀ, ਤੇਰੇ ਨਾਲ ਖੜਿਆ ਨੌਜਵਾਨ ਹੈ, ਕਦੇ ਹੌਸਲਾ ਨਾ ਹਾਰੀ, ਕਿਉਂਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇਹ ਜ਼ਿੰਦਗੀ ਦੀ ਜੰਗ ਹੈ ਔਰ ਤੂੰ ਹੌਸਲੇ ਦੇ ਨਾਲ, ਤੂੰ ਬੜੇ ਦਿਲ ਵਾਲਾ ਬੰਦਾ ਹੈ ਔਰ ਤੂੰ ਇਹ ਜਿੱਤ ਲੈਣੀ ਹੈ ਨੌਜਵਾਨ ਹੈ। ਸੱਚੇ ਪਾਤਸ਼ਾਹ ਮਿਹਰ ਕਰੇ ਤੇਰੇ ਤੇ। ਬਹੁਤ ਬਹੁਤ ਸਤਿਕਾਰ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।